ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਜੀ ਕਰ ਰਹੇ ਹਾਂ ਥੋੜ੍ਹੀ ਜਿਹੀ ਸਫਾਈ ਕੱਪਬੋਰਡ ਦੀ ਤੇ ਤੁਹਾਡੇ ਨਾਲ ਕਰਦੇ ਹਾਂ ਬਲੌਗ ਸਾਂਝਾ। ਹੁਣ ਮੈਂ ਇਸ਼ਨਾਨ ਪਾਣੀ ਕੀਤਾ, ਮੇਰਾ ਬੁਖਾਰ ਥੋੜ੍ਹਾ ਜਿਹਾ ਠੀਕ ਹੋਇਆ। ਜਦੋਂ ਮਨ ਠੀਕ ਹੁੰਦਾ ਉਦੋਂ ਕੰਮ ਕਰਨ ਨੂੰ ਦਿਲ ਕਰਦਾ, ਨਹੀਂ ਬਿਲਕੁਲ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਜਦੋਂ ਆਪਣੀ ਸਿਹਤ ਠੀਕ ਆ ਤਾਂ ਕੰਮ ਵੀ ਵਧੀਆ ਲੱਗਦੇ ਆ, ਚੰਗੇ ਲੱਗਦੇ ਆ ਕਰਨ ਨੂੰ, ਨਹੀਂ ਦਿਲ ਨਹੀਂ ਕਰਦਾ। ਹੁਣ ਪੰਜ ਕੁ ਵਜੇ ਸ਼ਾਮ ਨੂੰ ਮੈਂ ਨਹਾਤੀ ਸੀ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਕੱਪਬੋਰਡ ਦੀ ਸਫਾਈ ਕਰਦੇ ਹਾਂ। ਸਮਾਨ ਦੀ ਬਹੁਤ ਉਥਲ ਪੁਥਲ ਹੋਈ ਪਈ ਸੀ, ਕੋਈ ਚੀਜ਼ ਨਹੀਂ ਸੀ ਥਿਆ ਰਹੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਸਫਾਈ ਸ਼ੁਰੂ। ਕੰਮ ਥੋੜ੍ਹੇ ਜਿਹੇ ਮਿੰਟਾਂ ਦਾ ਹੁੰਦਾ, ਪਰ ਕਰਨ ਦੀ ਘੋਲ ਹੋ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਲਓ ਜੀ, ਆਪਾਂ ਹੁਣ ਸਾਰਾ ਸਮਾਨ ਇੱਕ ਵਾਰ ਕੱਢ ਲਾਂਗੇ ਬਾਹਰ। ਜਦੋਂ ਪਾਉਣੀ ਹੁੰਦੀ ਉਦੋਂ ਕੋਈ ਚੀਜ਼ ਥਿਆਉਂਦੀ ਨਹੀਂ ਹੈਗੀ, ਆਲਟ ਪਲਟ ਕਰਕੇ ਰੱਖ ਦਿੰਦੇ, ਸਿੱਟ ਦਿੰਦੇ। ਚਲੋ ਅੱਜ ਮੇਰਾ ਥੋੜ੍ਹਾ ਜਿਹੀ ਸਿਹਤ ਠੀਕ ਤੀ, ਮੈਂ ਆਖਿਆ ਕਰਾਂ ਕੰਮ ਇੰਨਾ ਕੁ। ਆਹ ਮੇਰੀਆਂ ਚੁੰਨੀਆਂ ਟੰਗੀਆਂ ਪਈਆਂ ਨੇ, ਦੁਪੱਟੇ ਸਿੱਧੀ ਟੰਗ ਦਿੰਦੀ ਹੁੰਦੀ ਹਾਂ ਇਹ ਮੈਂ ਤੈਅ ਮਾਰ ਕੇ, ਕਿਉਂਕਿ ਫਿਰ ਵਲ ਪੈ ਜਾਂਦੇ, ਜਦੋਂ ਕਿਤੇ ਜਾਣਾ ਹੁੰਦਾ ਤਾਂ ਪ੍ਰੈਸ ਕਰਨੇ ਪੈਂਦੇ ਆ, ਕਈ ਵਾਰ ਜਲਦੀ ਵੀ ਜਾਣਾ ਹੁੰਦਾ। ਲਓ ਜੀ, ਮੈਂ ਸਾਰਾ ਸਮਾਨ ਬੈੱਡ 'ਤੇ ਕੱਢ ਲਿਆ। ਥੋੜ੍ਹੇ ਥੋੜ੍ਹੇ ਨਾਲ ਹੀ ਸਾਫ਼ ਹੋ ਜਾਂਦਾ ਘਰ। ਆ ਮੈਂ ਸੂਟ ਲਿਆਂਦਾ ਤੀ ਸਿਆਲ ਦੇ ਵਿੱਚ ਸਮਾਉਣ ਵਾਲਾ ਹੀ ਪਿਆ। ਮੈਂ ਤੇ ਮੇਰੀ ਜਠਾਣੀ ਨੇ ਦੋਨਾਂ ਨੇ ਇੱਕੋ ਜਿੱਕੇ ਲਿਆਂਦੇ ਸੀ। ਉਹ ਕਹਿੰਦੀ ਮੈਂ ਕਢਵਾਉਣਾ, ਮੈਂ ਮੈਂ ਐਂ ਸਮਾਉਣਾ ਸੀ, ਇਹ ਸਿਲਾਈ ਨਹੀਂ ਕਰਵਾਇਆ ਗਿਆ, ਮੂਹਰਲੇ ਸਿਆਲ 'ਚ ਹੋਊ ਮੈਨੂੰ ਲੱਗਦਾ ਇਹ ਹੁਣ। ਥੋੜ੍ਹੇ ਜਿਹੇ ਹੱਥ ਫੇਰੀ ਨਾਲ ਹੀ ਸਮਾਨ ਸੈੱਟ ਹੋ ਜਾਂਦਾ। ਇੱਕ ਇੱਕ ਕਰਕੇ ਮੈਂ ਕੋਸ਼ਿਸ਼ ਕਰੂੰ ਰੋਜ਼ ਸਾਫ਼ ਕਰਨ ਦੀ, ਕਿਉਂਕਿ ਸਿਆਲੂ ਕੱਪੜੇ ਹੁਣ ਥੋੜ੍ਹੇ ਜਿਹੇ ਰੱਖ ਦਿਆਂਗੇ। ਆ ਵੀ ਮੇਰੇ ਸੂਟ ਦੀ ਲਾਈਨਿੰਗ ਆ।
ਜੀ ਜੀ ਨਹੀਂ ਜਹਾਨ ਆ, ਜਦੋਂ ਕੰਮ ਕਰਨ ਨੂੰ ਦਿਲ ਕਰਦਾ ਉਦੋਂ ਹੀ ਕਰਦਾ, ਨਹੀਂ ਦਿਲ ਨਹੀਂ ਕਰਦਾ, ਚਾਹੇ ਕਿ ਕੰਮ ਕਿੰਨੇ ਬਿਖਰੇ ਪਏ ਹੋਣ। ਸਾਰੇ ਕੱਪ ਬੋਰਡਾਂ ਦੀ ਸਫਾਈ ਕਰਨ ਵਾਲੀ ਪਈ ਹੈਗੀ। ਆਗੜ ਦੁਗੜ ਹੋਈ ਪਈ ਹੈ ਸਮਾਨ ਦੀ। ਮੈਂ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰਤਾ ਕੱਪ ਬੋਰਡ ਨੂੰ। ਲਓ ਜੀ, ਹੁਣ ਆਪਾਂ ਮੈਂ ਖੜੀ ਖੜੀ ਹੋਈ ਤਾਂ ਲਗਾ ਕੇ ਰੱਖ ਦੂੰਗੀ। ਲੱਗੇ ਸਿਰਫ ਮੈਨੂੰ ਪੰਦਰਾਂ ਮਿੰਟ ਨੇ, ਪਰ ਜਦੋਂ ਆਪਾਂ ਦੇਖਦੇ ਹਾਂ ਭਰਿਆ ਹੋਇਆ ਜੀਅ ਨਹੀਂ ਕਰਦਾ ਕੰਮ ਨੂੰ ਕਰਨ ਨੂੰ। ਆਗੜ ਦੁਗੜ ਪਏ ਸਮਾਨ ਨੂੰ। ਆਹ ਮੇਰਾ ਬਰੀ ਦਾ ਸੌਲ ਆ, ਇਹਨੂੰ ਮੈਂ ਘਰੇ ਧੋਤਾ, ਇਹ ਸੁੰਗੜ ਗਿਆ। ਜੇ ਕਿਸੇ ਕੋਲ ਕੋਈ ਹੱਲ ਹੈਗਾ ਤਾਂ ਮੈਨੂੰ ਦੱਸ ਦਿਓ ਇਹਨੂੰ ਠੀਕ ਕਰਨ ਦਾ। ਮੈਂ ਡਰਾਈ ਕਲੀਨ ਵਾਲੇ ਨੂੰ ਵੀ ਦਿਖਾਇਆ ਸੀ, ਉਹ ਵੀ ਕਹਿੰਦਾ ਕੋਈ ਹੱਲ ਨਹੀਂ ਹੈਗਾ ਇਹਦਾ ਆਂਟੀ, ਐਂ ਲੈ ਲਿਆ ਕਰੋ ਇਹਨੂੰ। ਨਾ ਮੇਰਾ ਦੇਣ ਨੂੰ ਕਿਸੇ ਨੂੰ ਦਿਲ ਕਰਦਾ, ਮੈਂ ਹੀ ਰੱਖੀ ਬੈਠੀ ਹਾਂ, ਨਾ ਲੈਤਾ ਜਾਂਦਾ ਇਹ ਸੌਲ ਉੱਤੇ। ਅਤੇ ਮੈਂ ਆਪਦਾ ਕੋਟ ਵੀ ਰੱਖੀ ਬੈਠੀ ਹਾਂ ਜਿਹੜਾ ਵਿਆਹ ਵਾਲਾ। ਇਹ ਵੀ ਆਪਣੀਆਂ ਨਿਸ਼ਾਨੀਆਂ ਹੁੰਦੀਆਂ ਨੇ ਵਿਆਹ ਦੀਆਂ। ਬਰੀ ਦਾ ਸੌਲ ਆ ਮੇਰਾ ਨਿੱਕਾ ਜਿਹਾ ਹੋ ਗਿਆ। ਇਹਨਾਂ ਨਾਲ ਵੀ ਆਪਣੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ ਚੀਜ਼ਾਂ ਨਾਲ। ਆਹ ਮੈਂ ਮੇਰੇ ਜੇਠ ਦੀ ਦੋ ਤਿੰਨ ਸੂਟ ਲਿਆ ਕੇ ਦਿੱਤਾ ਤੀ, ਇਹ ਮੋੜ ਕੇ ਆਉਣਾ, ਵਾਪਸ ਆਉਣਾ, ਐਂ ਖਿਲਰਿਆ ਪਿਆ ਇਹ ਵੀ। ਛੋਟਾ ਰਹਿ ਗਿਆ ਸੀ ਉਹਦੇ। ਅਥਲ ਫਥਲ ਕੱਪੜਿਆਂ 'ਚ ਹੋਏ ਪਏ ਨੇ ਸਾਰੇ ਕੱਪੜੇ, ਇਹ ਵੀ ਵਾਪਸ ਕਰਕੇ ਆਉਣਾ ਗਾ। ਬੀਬੀ, ਇੱਕ ਤਾਂ ਤੂੰ ਆਪਦਾ ਸੂਟ ਫੜਾ ਲਿਆ, ਅੱਜ ਹੱਥ ਨੇ ਕਰਕੇ ਆਈਏ, ਮੋੜ ਕੇ ਆਈਏ, ਨਾਲੇ ਇੱਕ ਉਹ ਕਰਿ ਆਈਏ। ਆ ਪ੍ਰੀਤੀ ਦੀ ਕੁੜੀ ਦਾ ਸੂਟ ਮੋੜਨ ਵਾਲਾ ਪਿਆ।
ਆਹ ਸਟੋਲ ਮੈਂ ਇੱਕ ਥਾਂ ਇਕੱਠੇ ਕਰਕੇ ਰੱਖ ਦੂੰ, ਇਹ ਥੋੜ੍ਹੀ ਜਿਹੀ ਘੱਟ ਠੰਡ 'ਚ ਆਪਾਂ ਲੈ ਸਕਦੇ ਹਾਂ, ਹੁਣ ਜਿਵੇਂ ਘੱਟ ਠੰਡ 'ਚ ਲੈਤੇ ਜਾ ਸਕਦੇ ਨੇ। ਆਹ ਸੌਲ ਵੀ ਮੇਰਾ ਡਰਾਈ ਕਲੀਨ ਕਰਾਏ ਹੋਏ ਨੇ। ਸਾਡੇ ਸੌਲਾਂ ਵਾਲਾ ਬਾਬਾ ਆ ਜਾਂਦਾ, ਮੈਨੂੰ ਸੌਲ ਨਹੀਂ ਦੇ ਕੇ ਜਾਂਦਾ, ਕਹੂ ਤੇਰੇ ਕੋਲ ਬਹੁਤ ਸੌਲ ਨੇ। ਮਿਲ ਜਾਂਦਾ ਆ ਕੇ, ਪਰ ਸੌਲ ਨਹੀਂ ਦੇ ਕੇ ਜਾਂਦਾ ਮੈਨੂੰ। ਬਸ ਆਪਾਂ ਨੂੰ ਐ ਹੁੰਦਾ ਵੀ ਆਪਾਂ ਨਵੀਂ ਚੀਜ਼ ਲਈਏ। ਜਿਹੜਾ ਮੇਰੇ ਉੱਪਰ ਲੈਤਾ ਹੋਇਆ ਸੌਲ, ਇਹ ਮੇਰੇ ਬੇਟੇ ਨੇ ਮੈਨੂੰ ਇੱਧਰ ਘੁੰਮਣ ਗਿਆ ਸੀ ਬਟਾਲਕ ਵਿੱਚ, ਸ੍ਰੀਨਗਰ ਬੰਨੀ, ਉੱਥੋਂ ਲਿਆ ਕੇ ਦਿੱਤਾ। ਇਹ ਵੀ ਬਹੁਤ ਸੌਫਟ ਜਿਹਾ। ਆਹ ਰੁੱਤ ਜਿਹੀ 'ਚ ਹੁਣ ਲੈਤੇ ਜਾਂਦੇ ਆ ਇਹ, ਬਾਹਰ ਅੰਦਰ ਵੀ ਲਿਜਾ ਸਕਦੇ ਹਾਂ ਆਪਾਂ, ਲੈ ਸਕਦੇ ਹਾਂ। ਸਿਆਲਾਂ ਵਿੱਚ ਤਾਂ ਮੈਂ ਜ਼ਿਆਦਾ ਪਸਮ ਦੇ ਸੌਲ ਮੋਟੇ ਨੇ ਮੇਰੇ ਕੋਲ ਚਾਰ ਪੰਜ, ਮੈਂ ਉਹੀ ਲੈਂਦੀ ਹਾਂ। ਆਹ ਵੀ ਸੌਲ ਮੇਰਾ ਇੱਥੇ ਬਾਬੇ ਤੇ ਲੈਤੇ ਹੋਏ ਨੇ, ਦੋ ਸੌਲ ਇੱਕੋ ਜਿਹੇ ਲੈਤੇ ਸੀ ਮੈਂ, ਬਹੁਤ ਸੋਹਣੇ ਆ ਇਹ ਵੀ। ਬਸ ਆਪਾਂ ਨੂੰ ਜਮ੍ਹਾਂ ਕਰਨ ਦੀ ਆਦਤ ਹੁੰਦੀ ਹੈ। ਜਦੋਂ ਉੱਪਰ ਲੈਣਾ ਹੁੰਦਾ ਉਦੋਂ ਕੁਛ ਨਹੀਂ ਥਿਆਉਂਦਾ ਹੁੰਦਾ। ਆਹ ਵੀ ਮੈਂ ਪਰ ਸੂਟ ਲਿਆਈ ਸੀ ਇੱਕ, ਮੈਂ ਸਿਲਾ ਲਿਆ ਇਹਦੇ ਨਾਲ ਦਾ, ਇਹੀ ਕੱਪੜਾ ਤੇ ਸੇਮ ਇੱਕ ਪਿਆ ਹਜੇ ਸਿਲਾਉਣ ਵਾਲਾ, ਹੁਣ ਸਿਲਾਈ ਸਿਲਾਈ ਕਰਾਊਂ ਇਹਨੂੰ। ਇਹ ਵੀ ਇਹ ਰੁੱਤ 'ਚ ਹੀ ਪੈਣ ਵਾਲਾ, ਹੁਣ ਫੱਗਣ ਚੇਤ 'ਚ ਪੈ ਜਾ ਕਰੂਗਾ। ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਸੂਟਾਂ ਦੀ। ਦੋ ਲੈ ਲਏ ਸੀ ਮੈਂ। ਬਸ ਭੈਣਾਂ ਤਾਂ ਸੂਟਾਂ ਨਾਲ ਨਹੀਂ ਰੱਜਦੀਆਂ, ਹੋਰ ਕੋਈ ਚੀਜ਼ ਨਾ ਹੋਵੇ ਚਾਹੇ, ਸੂਟ ਹੋਣੇ ਚਾਹੀਦੇ। ਲਓ ਜੀ, ਮੈਂ ਆਪਾਂ ਕੱਪੜੇ ਸਾਂਭ ਲਾਂਗੇ, ਨਾ ਤੁਹਾਡੇ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਹਾਂ। ਵੀਡੀਓ ਬਣਾਉਣ ਦੇ ਬਹਾਨੇ ਨਾਲ ਕੰਮ ਵੀ ਹੋ ਜੂ ਆਪਣਾ। ਅਤੇ ਪੁਰਾਣੀਆਂ ਟੀ ਸ਼ਰਟਾਂ ਪੈਂਟਾਂ ਪਈਆਂ ਨੇ ਘਰੇ ਪਾਉਣ ਵਾਲੇ ਕੱਪੜੇ, ਇਹਨਾਂ ਦੀ ਵੀ ਤੈਅ ਕਰਦੀ ਹਾਂ ਮੈਂ ਇੱਕ ਥਾਂ।
ਹਾਂ।
ਉਹ ਲੈ ਕੇ ਜਾਣਾ ਕੀ ਆ ਉਹ?
ਕੀ?
ਸੂਟ।
ਕਿਹੜਾ?
ਜਿਹੜਾ ਬੱਬੂ ਨੂੰ ਗਈ ਸੀ।
ਉਹ ਤਾਂ ਮੈਂ ਦੇ ਆਈ ਕੱਢਣਾ ਅੱਜ।
ਦੇ ਆਈ ਤੂੰ?
ਹਾਂ, ਦੇ ਆਈ ਬਰਨਾਲੇ ਕੱਢਣਾ।
ਬਸ ਠੀਕ ਆ, ਉਹ ਦੇ ਆਈ ਮੰਮੀ।
ਬਰਨਾਲੇ ਦੇ ਆਈ ਮੈਂ ਕੱਢਣਾ।
ਬਰਨਾਲੇ ਦੇ ਆਈ।
ਹਾਂ।
ਹਾਂ, ਆ ਜਾ ਜਾ।
ਉਧਰ ਆਕਾਸ਼ ਕਹਿੰਦਾ ਮੰਮੀ ਦਾ ਸੂਟ ਕੱਢਣਾ ਦੇਣ ਜਾਣਾ ਤੀ। ਪਹਿਲਾਂ ਮੈਂ ਨਾ ਮੇਰੀ ਭੂਆ ਦੀ ਕੁੜੀ ਆ, ਉਹਦੇ ਕੋਲ ਜਾਣਾ ਤੀ ਸੂਟ। ਮੈਂ ਕਿਹਾ ਉੱਥੇ ਫੜਾਇਓ ਕੱਢਣਾ, ਉੱਥੇ ਕੱਢਦੇ ਆ। ਫਿਰ ਅਸੀਂ ਬਰਨਾਲੇ ਕਹਾਣੀ ਕਢਾਉਣੀ ਤੀ ਖਲ ਦੀ ਅੱਜ। ਚਲੋ ਪ੍ਰਧਾਨ ਕਹਿੰਦੇ ਬਰਨਾਲੇ ਦੇ ਆਉਣੇ ਆਪਾਂ ਸੂਟ ਕੱਢਣਾ। ਫਿਰ ਮੈਂ ਉੱਥੇ ਦੇ ਆਈ। ਪਹਿਲਾਂ ਕਢਾਉਣੀ ਤਾਂ ਮੈਂ ਇਕੱਲੀ ਸਲਵਾਰ ਤੀ, ਫਿਰ ਸਾਰੇ ਸੂਟ ਦੀ ਪਲੈਨ ਬਣ ਗਏ। ਖੀਵੇ ਦਾ ਸੂਟ ਕਢਾਇਆ ਮੈਂ, ਊਂ ਤਾਂ ਰਿਵਾਜ ਚਲਿਆ ਗਿਆ ਹੁਣ, ਆਹ ਠੰਡ ਚਲੀ ਗਈ। ਮੇਰਾ ਦਿਲ ਕੀਤਾ, ਮੈਂ ਕਿਹਾ ਮੈਂ ਕਢਵਾ ਲਾਂ। ਚਲੋ ਜੀ, ਆਪਦੇ ਮਨ 'ਚ ਰੱਖਣਾ ਨਹੀਂ ਚਾਹੀਦਾ, ਜਿਹੜੀ ਚੀਜ਼ ਨੂੰ ਜੀਅ ਕਰੇ ਕਰ ਲੈਣੀ ਚਾਹੀਦੀ ਹੈ ਰੀਝ ਪੂਰੀ ਮਨ ਦੀ। ਇੱਥੇ ਪੇਟੀਆਂ 'ਚ ਹੀ ਪਏ ਰਹਿ ਜਾਣਗੇ, ਮਗਰੋਂ ਕਿਸੇ ਨੇ ਪਾਉਣੇ ਵੀ ਨਹੀਂ ਹੈਗੇ। ਆਪਦੀ ਰੀਝ ਜ਼ਰੂਰ ਪੂਰੀ ਕਰਨੀ ਚਾਹੀਦੀ ਹੈ, ਜਿੰਨੀ ਕੁ ਹੋ ਸਕਦੀ ਹੈ, ਬਾਹਲਾ ਨਾ ਕਰੇ। ਬਜਟ ਬਜਟ ਦੇ ਹਿਸਾਬ ਨਾਲ ਕਰਨੀ ਚਾਹੀਦੀ ਹੈ। ਲਓ ਜੀ, ਆਪਾਂ ਇਹ ਵੀ ਤੈਅ ਮਾਰ ਕੇ ਇੱਕ ਸਾਈਡ 'ਤੇ ਰੱਖ ਦਿੱਤੇ। ਆਹ ਵਿੱਚ ਆਹ ਪਜਾਮੀ ਨਹੀਂ ਥੀ ਆਈ ਕਿੱਦਣ ਦੀ, ਹੁਣ ਤੇ ਆਈ ਹੈ ਪਜਾਮੀ ਅੱਜ। ਚਲੋ ਆਪਾਂ ਵਾਪਸ ਕਰ ਆਵਾਂਗੇ, ਹੁਣ ਕਿਸੇ ਦੇ ਕੰਮ ਵੀ ਨਹੀਂ ਹੈਗਾ, ਇੰਨਾ ਛੋਟਾ ਬੱਚਾ ਕੋਈ ਹੈ ਨਹੀਂਗਾ। ਇੱਕ ਆਹ ਸੂਟ ਪਿਆ ਸੀ ਇੱਥੇ ਮੇਰਾ ਸਿੱਟਿਆ। ਇਹ ਮੇਰੇ ਬੇਟੇ ਨੇ ਮੈਨੂੰ ਚੰਡੀਗੜ੍ਹ ਤੋਂ ਲਿਆ ਕੇ ਦਿੱਤਾ ਸੀ ਸੂਟ। ਉਹਨੂੰ ਬਹੁਤ ਸ਼ੌਂਕ ਸੀ ਕੱਪੜੇ ਲੀੜੇ ਦਾ ਲਿਆਉਣ ਦਾ। ਮੈਂ ਕੱਪੜੇ ਨੂੰ ਛੇਤੀ ਸਿੱਟਦੀ ਨਹੀਂ ਹੈਗੀ, ਸੰਭਾਲ ਕੇ ਰੱਖਦੀ ਹਾਂ ਬਹੁਤ ਜ਼ਿਆਦਾ। ਆਹ ਕਮੀਜ਼ ਆ ਇਹਦੇ ਨਾਲ ਕੱਢਿਆ ਹੋਇਆ। ਅਤੇ ਕੱਪੜੇ ਤਾਂ ਸੰਭਾਲ ਨਾਲ ਹੀ ਬਚਦੇ ਆ। ਇਹ ਸੂਟ ਨੂੰ ਹੋ ਗਏ ਹੋਣਗੇ ਮੇਰੇ ਨੂੰ ਛੇ ਸੱਤ ਸਾਲ ਪੁਰਾਣਾ ਸੂਟ ਆ ਅਤੇ ਬਿਲਕੁਲ ਨਵੀਂ ਲੁੱਕ ਪਈ ਹੈ ਸੂਟ ਦੀ, ਬਹੁਤ ਪਾਇਆ ਮੈਂ ਇਸ ਨੂੰ। ਕੱਪੜੇ ਦੀ ਸਾਂਭ ਸੰਭਾਲ ਨਹੀਂ ਕੱਪੜਾ ਬਚਦਾ।
ਤੇ ਆ ਜਿਹੜਾ ਮੇਰਾ ਪਾਇਆ ਹੋਇਆ ਸੂਟ, ਇਹ ਵੀ ਮੇਰੇ ਬੇਟੇ ਨੇ ਲਿਆ ਕੇ ਦਿੱਤਾ ਸੀ। ਇਹ ਸਰਾਰੇ ਚੋਂ ਕੱਪੜਾ ਬਚ ਗਿਆ ਸੀ, ਮੇਰਾ ਸਰਾਰਾ ਬਣਵਾਇਆ ਹੋਇਆ ਸਰਾਰਾ ਸੂਟ, ਉਹਦੇ 'ਚੋਂ ਇਹ ਕੱਪੜਾ ਬਚ ਗਿਆ ਸੀ, ਉਹਦੀ ਮੈਂ ਕਮੀਜ਼ ਬਣਾ ਕੇ ਇਸ ਤਰ੍ਹਾਂ ਸਲਵਾਰ ਨਾਲ ਮੈਚਿੰਗ ਕਰ ਲਈ। ਇਹ ਸਲਵਾਰ ਮੇਰੇ ਕੋਲ ਪਈ ਸੀ। ਕੋਈ ਚੀਜ਼ ਬੇਅਰਥ ਹੀ ਨਹੀਂ ਜਾਂਦੀ ਜੇ ਆਪਾਂ ਹਿਸਾਬ ਨਾਲ ਕਰਦੇ ਹਾਂ ਕੰਮ ਕੋਈ। ਦੋ ਸੂਟਾਂ ਦਾ ਕੰਮ ਸਰ ਗਿਆ ਮੇਰਾ। ਹਰੇਕ ਚੀਜ਼ ਵਾਸਤੇ ਹਿਸਾਬ ਕਿਤਾਬ ਬਹੁਤ ਜ਼ਰੂਰੀ ਹੈ, ਕੱਪੜੇ ਲੀੜੇ ਪ੍ਰਤੀ ਵੀ। ਮੈਂ ਘਰ ਪਾਉਣ ਵਾਲੇ ਸੂਟ ਬਹੁਤ ਘੱਟ ਲੈਂਦੀ ਹਾਂ, ਕਿਉਂਕਿ ਜਿਹੜੇ ਆਪਣੇ ਬਾਹਰ ਅੰਦਰ ਵਾਲੇ ਸੂਟ ਹੁੰਦੇ ਆ, ਫਿਰ ਸਿਆਲ 'ਚ ਲਾਈਨਿੰਗ ਵਾਲੇ ਮੈਂ ਉਹੀ ਵੱਧ ਪਾਉਣੀ ਆ ਸੂਟ। ਨਾਲੇ ਤਾਂ ਉਹਨਾਂ ਨਾਲ ਠੰਡ ਨਹੀਂ ਲੱਗਦੀ ਹੈਗੀ ਅਤੇ ਨਾਲੇ ਮੋਟੇ ਕੱਪੜਿਆਂ ਦਾ ਸਰ ਜਾਂਦਾ। ਐਤਕੀ ਕੁਛ ਮੇਰੇ ਸੂਟ ਫਿਟਿੰਗ ਨਹੀਂ ਆਉਂਦੇ, ਇਹ ਪਹਿਲਾਂ ਦੇ ਬਣੇ ਹੋਏ ਸੀ, ਇਹ ਆ ਗਏ ਅਤੇ ਹੁਣ ਵਾਲੇ ਮੇਰੇ ਬਾਹਲੇ ਝੱਲੇ ਜਿਹੇ ਹੋ ਗਏ, ਕਮਲੀ ਜਿਹੀ ਲੱਗਦੀ ਆ ਉਹਨਾਂ ਨਾਲ, ਉਹ ਸੈੱਟ ਕਰਵਾਉਣ ਵਾਲੇ ਨੇ ਮੋਟੇ ਸੂਟ। ਲਓ ਜੀ, ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਆਪਾਂ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ, ਨਾਲੇ ਕਰਤੀ ਸਫਾਈ ਥੋੜ੍ਹੀ ਜਿਹੀ ਇੱਕ ਕੱਪ ਬੋਰਡ ਦੀ। ਆਹ ਪਰਨੇ ਨੇ, ਜਦੋਂ ਆਪਾਂ ਨੂੰ ਕਈ ਵਾਰ ਜਾਣਾ ਹੁੰਦਾ ਕਿਸੇ 'ਤੇ ਬੰਨ੍ਹਣਾ ਪੈ ਜੇ ਕੋਈ, ਇਹ ਮੈਂ ਅੱਗੇ ਹੀ ਰੱਖਦੀ ਹਾਂ ਦੋ ਪਰਨੇ, ਚੀਜ਼ ਨਹੀਂ ਥਿਆਉਂਦੀ ਹੈਗੀ ਫਿਰ। ਆਹ ਲਿਫਾਫਾ ਲੈ ਫਾਲਤੂ ਐਂ ਥੁੰਨਿਆ ਪਿਆ ਵਿੱਚ, ਇਸ ਨੂੰ ਵੀ ਆਪਾਂ ਤੈਅ ਮਾਰ ਕੇ ਰੱਖ ਦਿਆਂਗੇ। ਹਰੇਕ ਚੀਜ਼ ਨੂੰ ਜੇ ਆਪਾਂ ਹੱਥ ਲਾਵਾਂਗੇ ਤਾਂ ਹੀ ਸੰਭਾਲੀ ਜਾਊਗੀ ਚੀਜ਼, ਨਹੀਂ ਨਹੀਂ ਸੰਭਾਲੀ ਜਾਂਦੀ। ਨਾਲੇ ਔਰਤਾਂ ਨੂੰ ਕਹਿੰਦੇ ਨੇ ਵਿਹਲੀਆਂ ਨੇ, ਕੰਮ ਨਹੀਂ ਕਰਦੀਆਂ, ਨਾਲੇ ਸਾਡੇ ਕੰਮ ਨਹੀਂ ਮੁੱਕਦੇ ਸਾਰੀ ਦਿਹਾੜੀ, ਨਾਲੇ ਮੈਨੂੰ ਕਹਿੰਦੇ ਨੇ ਵਿਹਲੀ ਹੈ ਇਹ ਤਾਂ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਕੱਪੜੇ। ਦੇਖੋ, ਉਹੀ ਕੱਪੜੇ ਖਿੜੇ ਹੋਏ ਸੀ ਜਿਹੜੇ, ਥੋੜ੍ਹੀ ਜਿਹੀ ਸੈਟਿੰਗ ਨਾਲ ਹੀ ਠੀਕ ਹੋ ਗਏ। ਬਿਲਕੁਲ ਖਾਲੀ ਹੋ ਗਿਆ ਕੱਪ ਬੋਰਡ, ਕੱਲੀ ਕੱਲੀ ਚੀਜ਼ ਸਾਹਮਣੇ ਆ ਗਈ ਨਾਲੇ ਆਪਣੇ। ਅਤੇ ਹੁਣ ਆਪਾਂ ਸਫਾਈ ਦਾ ਥੋੜ੍ਹਾ ਥੋੜ੍ਹਾ ਕੰਮ ਕਰਾਂਗੇ ਸ਼ੁਰੂ, ਕਿਉਂਕਿ ਠੰਡ ਘੱਟ ਰਹੀ ਹੈ ਹੁਣ। ਨਾਲੇ ਨਾਲ ਹੁੰਦੇ ਕੱਪੜੇ ਸਾਂਭ ਸੰਭਾਲ ਕਰ ਦਿਆਂਗੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। Thank you, bye, take care. Video ਨੂੰ ਫੁੱਲ ਵਾਚ ਕਰਿਓ ਜੀ।
Thank you, bye, take care. ਜੋ ਭੈਣ ਭਾਈ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਉਹਨਾਂ ਦਾ, ਤੇ ਹੌਸਲਾ ਅਫਜ਼ਾਈ ਕਰਦੇ ਆ ਆਪਣੀ। Thank you, bye, take care ਜੀ।